ਪਹਿਲਾਂ ਤੇ ਵੇਖੋ, ਸਰਦਾਰ ਕਸ਼ਮੀਰ ਸਿੰਘ ਹੋਣਾਂ ਜਾਣ ਨਾਲ ਸਾਨੂੰ ਸਾਰੇ ਹਲਕੇ ਨੂੰ, ਪਰਿਵਾਰ ਉਹਨਾਂ ਦੇ ਨੂੰ, ਜਿਨ੍ਹਾਂ ਜਿਨ੍ਹਾਂ ਸਪੋਰਟ ਕੀਤੀ, ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ ਜੀ। ਪਰ ਆਪਾਂ ਕੋਈ 10-15 ਦਿਨ ਸਬਰ ਤੇ ਕਰ ਲੈਂਦੇ। ਉਹਨਾਂ ਦਾ ਸਿਵਾ ਵੀ ਨਹੀਂ ਠੰਡਾ ਹੋਇਆ, ਅਜੇ ਤੱਕ ਭੋਗ ਨਹੀਂ ਸੀ ਪਿਆ ਤੇ ਲੋਕਾਂ ਨੇ ਅਖਬਾਰ ਦੇ ਵਿੱਚ ਆਪੋ ਆਪਣਾ ਪ੍ਰਚਾਰ ਕਰਨਾ ਸ਼ੁਰੂ ਕਰਤਾ, ਮੈਨੂੰ ਟਿਕਟ ਚਾਹੀਦੀ ਆ ਤੇ ਇਹਨਾਂ ਨੂੰ ਮਿਲ ਜਾਣੀ ਆ ਜੀ, ਇਹ ਬਣਨਗੇ ਜੀ ਵਿਧਾਨ ਸਭਾ ਦੇ ਮੈਂਬਰ। ਵੇਖੋ ਜੀ, ਇਹ ਭੱਜ ਭੱਜ ਲੋਕਾਂ ਦੇ ਘਰਾਂ 'ਚ ਕੜਾਹ ਸਮੋਸੇ ਖਾ ਖੂ ਕੇ ਆ ਜਾਂਦੇ ਆ, ਵਾਅਦੇ ਇੰਨੇ ਕੁ ਕਰ ਦਿੰਦੇ ਆ, ਉਹ ਵਿਚਾਰੇ ਮਗਰ ਮਗਰ ਫਿਰਦੇ ਆ। ਉਹਨਾਂ ਲੱਖ ਲੱਖ, 50-50 ਹਜ਼ਾਰ ਰੁਪਈਆ ਵਿਚਾਰੇ, ਜਦੋਂ ਵੇਖੋ ਇੱਕ ਮੀਟਿੰਗ ਕਰਾਈਏ ਨਾ ਐਮਐਲਏ ਸਾਹਿਬ ਦੀ, ਤੇ ਲੱਖ 50 ਹਜ਼ਾਰ ਰੁਪਈਆ ਵੀ ਕਿਸੇ ਗਰੀਬ ਆਦਮੀ ਲੱਗ ਜਾਂਦਾ। ਮੈਨੂੰ ਇਹ ਆਦਤ ਨਹੀਂ, ਨਾ ਮੇਰੇ ਭਰਾ ਨੂੰ ਆਦਤ ਸੀ। ਆਪਣੀ ਜੇਬ ਚੋਂ ਖਰਚਾ ਕਰਕੇ ਅਸੀਂ ਭਾਜੀ ਐਮਐਲਏ ਬਣਾਉਂਦੇ ਰਹੇ ਹਾਂ। ਠੀਕ ਹੈ ਜੀ। ਤੇ 100 ਕਰੋੜ ਰੁਪਈਆ ਜ਼ਿਲ੍ਹੇ ਨੂੰ ਦਿੱਤਾ, ਉਹ ਕਿੱਥੇ ਗਿਆ? ਉਹ ਤਰਨਤਾਰਨ ਸ਼ਹਿਰ ਵਾਸਤੇ ਆਇਆ ਸੀ, ਉਹ ਸਾਰਾ ਹੀ ਖਾ ਗਏ।
ਸਤਿ ਸ਼੍ਰੀ ਅਕਾਲ, KHABAR HUN TAK channel ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸੰਦੀਪਾ। ਤਰਨਤਾਰਨ ਦੇ ਵਿੱਚ ਸਿਆਸਤ ਭਖਦੀ ਨਜ਼ਰ ਆ ਰਹੀ ਹੈ, ਕਿਉਂਕਿ 27 ਤਰੀਕ ਨੂੰ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਅਕਾਲ ਚਲਾਣਾ ਕਰ ਗਏ ਸਨ, ਜਿਸ ਤੋਂ ਬਾਅਦ ਜਿਸ ਦਾ ਅਕਾਲ ਚਲਾਣਾ ਉਸੇ ਦਿਨ ਹੀ ਸੋਸ਼ਲ ਮੀਡੀਆ ਤੇ ਜਿਹੜੀਆਂ ਪੋਸਟਾਂ ਵਾਇਰਲ ਹੋ ਰਹੀਆਂ ਪਈਆਂ ਨੇ ਵੀ ਕਿਹੜਾ ਬੰਦਾ ਜਿਹੜਾ ਵਾ ਜਿਹੜਾ ਟਿਕਟ ਦਾ ਦਾਅਵੇਦਾਰ ਆ। ਲਗਾਤਾਰ ਹੀ ਇਹ ਸੋਸ਼ਲ ਮੀਡੀਆ ਤੇ ਵੀਡੀਓ ਪੋਸਟਾਂ ਵਾਇਰਲ ਹੋਣ ਤੋਂ ਬਾਅਦ ਇੱਕ ਆਵਾਜ਼ ਉੱਠਦੀ ਆ ਮੋਨੂ ਚੀਮਾ ਦੀ, ਜਿਹੜੀਆਂ ਅਖਬਾਰਾਂ ਸੁਰਖੀਆਂ ਬਣਦੀਆਂ ਵਾ, ਅਖਬਾਰਾਂ ਵਿੱਚ ਚਰਚਾ ਦਾ ਵਿਸ਼ਾ ਬਣ ਜਾਂਦਾ ਵਾ, ਕਿਉਂਕਿ ਮੋਨੂ ਚੀਮਾ ਜੀ ਇੱਕ ਅਜਿਹੇ ਇਨਸਾਨ ਨੇ ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਜਿਹੜੀ ਇਹ ਆਵਾਜ਼ ਉਠਾਈ ਸੀ ਡਾਕਟਰ ਸੋਹਲ ਦੇ ਪਰਿਵਾਰ ਦੇ ਹੱਕ 'ਚ ਵੀ ਡਾਕਟਰ ਸੋਹਲ ਦੇ ਪਰਿਵਾਰ ਨੂੰ ਇਹ ਟਿਕਟ ਮਿਲਣੀ ਚਾਹੀਦੀ, ਕਿਉਂਕਿ ਉਹੀ ਹੀ ਦਾਅਵੇਦਾਰ ਬਣਦੇ ਨੇ। ਅਗਰ ਉਹਨਾਂ ਨੂੰ ਟਿਕਟ ਨਹੀਂ ਮਿਲਦੀ ਤਾਂ ਫਿਰ ਅਸੀਂ ਜ਼ਰੂਰ ਆਪਣੀ ਕਿਸਮਤ ਨੂੰ ਅਜ਼ਮਾਵਾਂਗੇ। ਇਸ ਟਾਈਮ ਤੇ ਸਾਡੇ ਨਾਲ ਉਹ ਸ਼ਖਸੀਅਤ ਮੌਜੂਦ ਆ ਜਿਨ੍ਹਾਂ ਨੇ ਹਮੇਸ਼ਾ ਹੀ ਪੂਰੇ ਝਬਾਲ ਏਰੀਏ ਤੇ ਆਪਣੀ ਧਾਕ ਜਮਾ ਕੇ ਰੱਖੀ ਆ, ਜਿਨ੍ਹਾਂ ਭਰਾਵਾਂ ਸਿਰ ਤੇ ਹੀ ਸਰਕਾਰਾਂ ਤਰਨਤਾਰਨ ਹਲਕਾ ਜਿਹੜਾ ਵਿਧਾਇਕ ਬਣਦਾ ਰਿਹਾ ਵਾ। ਆਓ ਸਵਾਗਤ ਕਰਦੇ ਹਾਂ ਬੱਚਿਆਂ ਤੇ ਨਾਲ ਗੱਲਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਜੀ, ਤੁਸੀਂ ਸਾਡੇ ਘਰ ਆਏ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ।
ਚੀਮਾ ਜੀ, ਕਿਵੇਂ ਦੇਖਦੇ ਹੋ ਤਰਨਤਾਰਨ ਦੀ ਸਿਆਸਤ ਜਿਹੜੀ ਭਖਦੀ ਨਜ਼ਰ ਆਈ ਹੈ? ਹਜੇ ਡਾਕਟਰ ਸਾਹਿਬ ਦੀ ਜਿਹੜੇ ਕੁਝ ਦਿਨ ਹੋਏ ਗਏ ਨੂੰ, ਲੇਕਿਨ ਲੋਕਾਂ ਦੇ ਜਿਹੜੇ ਵਿਊ ਆ ਜਾਂ ਲੋਕਾਂ ਦੀਆਂ ਜਿਹੜੀਆਂ ਚਰਚਾਵਾਂ ਦਾ ਵਿਸ਼ਾ ਬਣ ਗਿਆ ਵੀ ਜਿਹੜਾ ਟਿਕਟ ਦਾ ਦਾਅਵੇਦਾਰ ਮੈਂ ਬਣਾਂਗਾ ਜਾਂ ਉਹ ਹੋਏਗਾ ਜਾਂ ਉਹ ਹੋਏਗਾ। ਤੁਸੀਂ ਇਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਵੇਖਦੇ ਹੋ?
ਪਹਿਲਾਂ ਤੇ ਵੇਖੋ, ਸਰਦਾਰ ਕਸ਼ਮੀਰ ਸਿੰਘ ਹੋਣਾਂ ਜਾਣ ਨਾਲ ਸਾਨੂੰ ਸਾਰੇ ਹਲਕੇ ਨੂੰ, ਪਰਿਵਾਰ ਉਹਨਾਂ ਦੇ ਨੂੰ, ਜਿਨ੍ਹਾਂ ਜਿਨ੍ਹਾਂ ਸਪੋਰਟ ਕੀਤੀ, ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ ਜੀ। ਫਿਰ ਉਸ ਤੋਂ ਵੱਧ ਮਾੜੀ ਗੱਲ ਭਾਜੀ ਇਹ ਹੋਈ ਵੀ ਸਿਆਸਤ ਕਰਨੀ ਲੋਕਾਂ ਨੇ ਸ਼ੁਰੂ ਕਰਤੀ।
ਜੀ।
ਕੁਝ ਸਾਡੀ ਪਾਰਟੀ ਵਾਲਿਆਂ ਨੇ, ਕੁਝ ਬਾਹਰ ਦੀ ਪਾਰਟੀ ਵਾਲਿਆਂ ਨੇ। ਚਲੋ, ਇਲੈਕਸ਼ਨ ਲੜਨੀ ਇੱਕ ਹਰ ਇੱਕ ਦਾ ਅਧਿਕਾਰ ਆ, ਲੜੋ, ਕੋਈ ਗੱਲ ਨਹੀਂ ਆ। ਕਿਸੇ ਨੇ ਆਜ਼ਾਦ ਖਲੋਣਾ ਆਜ਼ਾਦ ਖਲੋਵੇ, ਕਿਸੇ ਨੇ ਟਿਕਟ ਲੈ ਕੇ ਆਉਣਾ ਵਾ, ਕੋਈ ਗੱਲ ਨਹੀਂ ਆ। ਪਰ ਆਪਾਂ ਕੋਈ 10-15 ਦਿਨ ਸਬਰ ਤੇ ਕਰ ਲੈਂਦੇ। ਉਹਨਾਂ ਦਾ ਸਿਵਾ ਵੀ ਨਹੀਂ ਠੰਡਾ ਹੋਇਆ, ਅਜੇ ਤੱਕ ਭੋਗ ਨਹੀਂ ਸੀ ਪਿਆ ਤੇ ਲੋਕਾਂ ਨੇ ਅਖਬਾਰ ਦੇ ਵਿੱਚ ਆਪੋ ਆਪਣਾ ਪ੍ਰਚਾਰ ਕਰਨਾ ਸ਼ੁਰੂ ਕਰਤਾ, ਮੈਨੂੰ ਟਿਕਟ ਚਾਹੀਦੀ ਆ ਤੇ ਇਹਨਾਂ ਨੂੰ ਮਿਲ ਜਾਣੀ ਆ ਜੀ, ਇਹ ਬਣਨਗੇ ਜੀ ਵਿਧਾਨ ਸਭਾ ਦੇ ਮੈਂਬਰ।
ਮੈਂ ਜਦੋਂ ਅਖਬਾਰ ਦੇਖੀ ਜਾਂ ਦੇਖਿਆ ਫੇਸਬੁੱਕ ਤੇ ਸਾਰਿਆਂ ਦਾ, ਮੈਨੂੰ ਬੜਾ ਸੱਚੇ ਮਨ ਨਾਲ, ਕਿਉਂਕਿ ਮੈਂ ਭਾਜੀ ਸੱਚੀ ਗੱਲ ਦੱਸਾਂ, ਮੈਂ ਦਿਲ ਤੋਂ ਗੱਲ ਕਰਦਾ, ਮੈਂ ਜੋ ਮੇਰੇ ਦਿਲ ਦੇ ਵਿੱਚ ਆ ਜਾਂ ਮੇਰੇ ਕੋਈ ਹਮਦਰਦੀ ਤੌਰ ਤੇ, ਮੈਂ ਹਮੇਸ਼ਾ ਹੀ ਹਮਦਰਦੀ ਤੌਰ ਤੇ ਰਹਿਣ ਵਾਲਾ ਬੰਦਾ ਵਾਂ। ਉਸ ਵਾਹਿਗੁਰੂ ਤੋਂ ਡਰ ਕੇ ਬੜਾ ਮਹਿਸੂਸ ਹੋਇਆ। ਮੇਰਾ ਤੇ ਉਦੋਂ ਹੀ ਜੀ ਕਰਦਾ ਸੀ ਮੈਂ ਉਹਨਾਂ ਨੂੰ ਕੋ ਆਪ ਜਾਵਾਂ ਖੁਦ ਵੀ ਯਾਰ ਕਿਉਂ ਇਦਾਂ ਕਰਨ ਦੇ ਆ, ਆਪਾਂ ਉਹਨਾਂ ਦੇ ਪਰਿਵਾਰ ਨੂੰ ਸਮਝਾ ਕੇ ਚੱਲੀਏ ਸਾਰੇ, ਮੈਂ ਵੀ ਚੱਲਦਾ, ਉਹਨਾਂ ਹਮਦਰਦੀ ਕਰੀ ਵੀ ਕੋਈ ਤਕੜੇ ਹੋਵੋ ਯਾਰ, ਜੇ ਉਹ ਚਲੇ ਗਏ ਅਸੀਂ ਤੁਹਾਡੇ ਨਾਲ ਆ। ਪਰ ਇਹਨਾਂ ਨੇ ਜਦੋਂ ਕੀਤੀ ਫਿਰ ਮੈਂ ਆਪਣੀ ਸਾਰੀ ਅਖਬਾਰ ਦੇ ਵਿੱਚ ਗੱਲ ਰੱਖੀ ਵੀ ਪਹਿਲਾਂ ਤੇ ਉਸ ਪਰਿਵਾਰ ਨੂੰ ਟਿਕਟ ਦਿੱਤੀ ਜਾਵੇ, ਉਹਦੀ ਆਪਣੇ ਵਾਈਫ ਨੂੰ ਦਿੱਤੀ ਜਾਵੇ ਉਹਨਾਂ ਦੀ ਨੂੰ। ਜੇ ਨਹੀਂ ਕਿਸੇ ਇੱਕ ਪੁਆਇੰਟ ਨਹੀਂ ਹੁੰਦੀ ਤੇ ਵੇਖੋ ਅਸੀਂ ਵੀ 30-35 ਸਾਲ ਤੋਂ ਇਸ ਚੀਜ਼ ਦੇ ਦਾਅਵੇਦਾਰ ਆ। ਅਸੀਂ ਸੇਵਾ ਦੀ ਭਾਵਨਾ ਨਾਲ ਹੀ ਐਮਐਲਏ ਦੀ ਕਦੀ ਅੱਜ ਤੱਕ ਟਿਕਟ ਨਹੀਂ ਮੰਗਣ ਗਏ ਕਿਸੇ ਪਾਰਟੀ ਤੋਂ, ਬਣਾਉਂਦੇ ਰਹੇ ਆ। ਪਰ ਅਸੀਂ ਮਤਲਬ ਇੱਕੋ ਵਾਰੀ ਆਜ਼ਾਦ ਸਾਡੇ ਲੜੇ ਸੀ, ਮਤਲਬ ਸਰਦਾਰ ਦਵਿੰਦਰ ਸਿੰਘ ਜੀ ਲਾਲੀ ਢਾਲਾ ਜੀ ਨੂੰ ਖਿਲਾਰਿਆ, 18,000 ਵੋਟ ਪਈ ਸੀ 10 ਦਿਨਾਂ ਦੇ ਵਿੱਚ। ਉਸ ਤੋਂ ਬਾਅਦ ਵੇਖੋ ਹਰਮੀਕ ਨੂੰ ਹਰਾਇਆ ਸੀ। ਹਰਮੀਕ ਨੂੰ ਹਰਾ ਕੇ ਫਿਰ ਵਿਧਾਨ ਸਭਾ ਦੇ ਵਿੱਚ ਆਪਾਂ ਨੂੰ ਡਾਕਟਰ ਅਗਨੀਹੋਤਰੀ ਜੀ ਨੂੰ ਜਿਤਾ ਕੇ ਭੇਜਿਆ ਵੀ ਉਹ ਨਹੀਂ ਸੀ ਚੰਗੇ ਕੰਮ ਕਰਦੇ। ਤੇ ਫਿਰ ਆਪਾਂ ਡਾਕਟਰ ਸਾਹਿਬ ਨਾਲ ਬਣਾਇਆ, ਇਹਨਾਂ ਦੇ ਨਾਲ ਛਾਂਗੂ ਮਾਂਗੂ ਹੋਈ, ਉਹਨਾਂ ਨੇ ਹਲਕਾ ਹੀ ਨਹੀਂ ਸਾਡਾ ਚੱਲਣ ਦਿੱਤਾ। ਸਾਡਾ ਹਲਕਾ ਹੀ ਨਹੀਂ ਜਦੋਂ ਚੱਲਣ ਦਿੱਤਾ, ਫਿਰ ਸਾਡੀ ਉਹਨਾਂ ਨਾਲ ਵਿਰੋਧਤਾ ਹੋਈ। ਤੇ ਵੇਖੋ ਦੋ ਹੀ ਪਾਰਟੀਆਂ ਸੀ ਪੰਜਾਬ ਦੇ ਵਿੱਚ, ਕਾਂਗਰਸ ਤੇ ਅਕਾਲੀ।
ਜੀ।
ਕਦੀ ਲੋਕ ਕਾਂਗਰਸ ਚਲੇ ਜਾਂਦੇ, ਕਦੀ ਅਕਾਲੀ ਦਲ ਚਲੇ ਜਾਂਦੇ। ਤੀਜੀ ਧਿਰ ਲੱਭਦੀ ਨਹੀਂ ਸੀ ਪਈ ਸਾਰੇ ਭੈਣ ਭਰਾਵਾਂ ਨੂੰ ਵੀ ਇਮਾਨਦਾਰ ਪਾਰਟੀ ਕਿਹੜੀ ਹੋਊਗੀ। ਸਾਨੂੰ ਬੜਾ ਵਧੀਆ ਵਿਕਲਪ ਮਿਲ ਗਿਆ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ। ਉਹ ਜਦੋਂ ਆਏ ਫਿਰ ਮੈਂ ਪਾਰਟੀ, ਸਭ ਤੋਂ ਪਹਿਲਾਂ ਮੈਂ ਪਾਰਟੀ ਜੁਆਇਨ ਕੀਤੀ ਜੀ। ਮਨੀਸ਼ ਸਿਸੋਦੀਆ ਜੀ ਆਏ ਸੀ ਮੈਨੂੰ ਜੁਆਇਨ ਕਰਾਉਣ, ਉਦੋਂ 65 ਸਰਪੰਚ ਲੈ ਕੇ ਮੈਂ ਜੁਆਇਨ ਕੀਤਾ ਜੀ।
ਹਾਂਜੀ ਹਾਂਜੀ।
ਔਰ ਸਪੈਸ਼ਲ ਆਏ ਸੀ ਦਿੱਲੀ ਤੋਂ। ਮੈਨੂੰ ਅੱਜ ਵੀ ਯਾਦ ਆ, ਉਹਨਾਂ ਨੇ ਕਿਹਾ ਮੈਨੂੰ ਤਕੜੇ ਹੋ ਕੇ ਬੇਟਾ ਦੱਸੋ ਕੋਈ ਚੀਜ਼। ਮੈਂ ਕਿਹਾ ਨਹੀਂ ਜੀ, ਵਲੰਟੀਅਰ ਬਣ ਕੇ ਆਏ ਆ, ਕੰਮ ਕਰਾਂਗੇ ਫੇਰ ਕਰਾਂਗੇ। ਪਰ ਇੰਨੇ ਚੇਅਰਮੈਨ ਬਣੇ ਆ, ਮੈਂ ਫੇਰ ਵੀ ਕਦੀ ਨਹੀਂ ਕਿਹਾ ਜਾ ਕੇ ਵੀ ਮੈਨੂੰ ਕੋਈ ਚੇਅਰਮੈਨੀ ਚਾਹੀਦੀ ਆ ਜਾਂ ਨਹੀਂ। ਮੈਂ ਜੋ ਵਾਹਿਗੁਰੂ ਨੇ ਦੇਣਾ ਉਹ ਸੱਚੇ ਪਾਤਸ਼ਾਹ ਤੋਂ ਮੰਗੋ। ਪਰ ਜਦੋਂ ਆਹ ਗੱਲਾਂ ਹੋਈਆਂ ਫੇਰ ਮੈਂ ਆਪਣੀ ਪਾਰਟੀ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਔਰ ਮੈਂ ਜਾਵਾਂਗਾ ਵੀ ਪਾਰਟੀ ਕੋਲ, ਕਿਉਂਕਿ ਮੇਰਾ ਹੱਕ ਵੀ ਬਣਦਾ, ਮੇਰੇ ਪਰਿਵਾਰ ਦਾ ਹੱਕ ਬਣਦਾ। ਇਸ ਇਲੈਕਸ਼ਨਾਂ ਕਰਕੇ ਹੀ ਮੇਰੇ ਭਰਾ ਦੀ ਜਿਹੜੀ ਇੱਥੋਂ ਭਾਜੀ ਜ਼ਿੰਦਗੀ ਜਿਹੜੀ ਖਤਮ ਹੋ ਗਈ ਆ, ਤੇ ਮੇਰਾ ਹੱਕ ਨਹੀਂ ਬਣਦਾ ਭਾਜੀ ਇੰਨੀ ਸੇਵਾ ਕਰਨ ਦੇ ਬਾਵਜੂਦ? ਤੁਸੀਂ ਦੱਸੋ ਵੀ ਹੱਕ ਨਹੀਂ ਬਣਦਾ? ਕਿਸੇ ਭੈਣ ਭਰਾ ਕੋਲ ਚੱਲ ਜਾਓ ਤੁਸੀਂ, ਉਹ ਕਹਿਣਗੇ ਨਹੀਂ ਯਾਰ ਲੜੋ ਐਤਕੀ ਇਲੈਕਸ਼ਨ, ਅਸੀਂ ਯਾਰ ਤੁਹਾਡੇ ਆਖੇ ਵੋਟਾਂ ਪਾਉਂਦੇ ਰਹੇ, ਐਤਕੀ ਅਸੀਂ ਤੁਹਾਨੂੰ ਪਾਉਣੀਆਂ ਜੀ, ਆਪਣੇ ਆਪ ਨੂੰ ਪਵਾ ਲਾ ਤੂੰ, ਜਿੰਨੀਆਂ ਮਰਜ਼ੀ ਸਾਡੇ ਕੋਲ ਪਵਾ ਲਾ। ਪਰ ਜਦੋਂ ਤੁਸੀਂ ਵੋਟਾਂ ਪਾ ਕੇ ਇਹ ਲੀਡਰ ਬਣ ਕੇ ਚਲੇ ਜਾਂਦੇ, ਉਹ ਸਾਡੇ ਹਲਕੇ ਦੀ ਕੋਈ ਗੱਲ ਨਹੀਂ ਕਰਦੇ। ਉਹਨਾਂ ਨੂੰ ਆਪਣੀ ਕੁਰਸੀਆਂ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਂਦਾ ਵਾ, ਬਸ ਉਹਨਾਂ ਨੂੰ ਬਸ ਆਪਣਾ ਘਰ ਪਰਿਵਾਰ ਹੀ ਦੀਂਹਦਾ ਜੀ। ਤੇ ਮੇਰੇ ਭਰਾ ਨੇ ਜੋ ਸੇਵਾ 30-40 ਸਾਲ ਤੋਂ ਕੀਤੀ, ਤੁਸੀਂ ਘਰ ਘਰ ਜਾ ਕੇ ਪੁੱਛ ਲਓ, ਕਰੋਨਾ ਦੇ ਵਿੱਚ 65-70 ਲੱਖ ਰੁਪਏ ਉਹਨੇ ਲੰਗਰ ਲਾ ਛੱਡਿਆ ਇੱਥੇ। ਰਾਤ ਫਿਰ ਵੇਖੋ ਘਰ ਘਰ ਜਾ ਕੇ ਲੰਗਰ ਦੇ ਕੇ ਆਉਂਦੇ ਰਹੇ ਸੀ। ਜਿੰਨੀ ਮਤਲਬ ਸੁੱਕੀ ਰਸਦ ਵੀ ਔਰ ਡਾਕਟਰੀ ਦਾ ਵੀ, ਜੋ ਵੀ ਮੈਡੀਕਲ ਸਹੂਲਤ ਸੀ ਸਾਰੀ ਦਿੱਤੀ ਵੀਰ ਮੇਰੇ ਨੇ।
ਮੈਂ ਨਾ ਜਿੱਦਣ ਮੇਰਾ ਭਾ ਇਸ ਦੁਨੀਆ ਤੋਂ ਚਲੇ ਗਿਆ ਨਾ ਭਾਜੀ, 10 ਦਿਨ ਲੋਕਾਂ ਨੇ ਇਹ ਸਾਡਾ ਬਾਜ਼ਾਰ ਨਹੀਂ ਖੋਲ੍ਹਿਆ, ਲਾਗੇ ਲਾਗੇ ਕਿਸੇ ਨੇ ਚੁੱਲ੍ਹਾ ਨਹੀਂ ਬਾਲਿਆ। ਲੱਖ ਬੰਦੇ ਤੋਂ ਉੱਪਰ ਸਾਡੇ ਘਰੇ ਅਫਸੋਸ ਕਰਨ ਆਏ ਲੋਕ। ਤੇ ਮੈਂ ਆਹ ਵੇਖੋ ਚਰਨਾਂ ਦੀ ਧੂੜ ਹੈ ਇਹਨਾਂ ਭੈਣ ਭਰਾਵਾਂ ਦੀ, ਮੇਰੇ ਭਰਾ ਦੀ ਇਹ ਕਮਾਈ ਆ। ਮੈਂ ਐਵੇਂ ਨਹੀਂ ਬੋਲਦਾ ਪਿਆ। ਮੈਂ 25-30 ਹਜ਼ਾਰ ਵੋਟ ਆਪਣੇ ਭਰਾ ਦੀ ਬਦੌਲਤ ਇਸ ਕੁਰਸੀ ਤੇ ਬੈਠਾ ਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ। ਮੈਂ ਘਰ ਚੋਂ ਦੋ ਸਰਪੰਚੀਆਂ ਸਾਡੀਆਂ ਆਪਦੀਆਂ ਵਾ, ਬਾਕੀ ਅਸੀਂ 15-20 ਭੈਣ ਭਰਾ ਸਾਡੇ ਸਰਪੰਚ ਨੇ, ਸਾਬਕਾ ਸਰਪੰਚ ਸਾਡੇ ਕੋਲ 40, 50, 100। ਅਸੀਂ ਹਰ ਇੱਕ ਨੂੰ ਬਣਾਇਆ ਭਾਜੀ, ਐਮਪੀ ਤੋਂ ਲੈ ਕੇ ਐਮਐਲਏ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੋਂ ਲੈ ਕੇ ਬਲਾਕ ਸੰਮਤੀ, ਗੁਰਦੁਆਰਾ ਕਮੇਟੀ ਦੀ ਇਲੈਕਸ਼ਨ, ਕੋਈ ਵੀ ਕਮੇਟੀ ਹਰ 'ਚ ਭਾਗ ਲੈਂਦੇ ਰਹੇ ਆ। ਜਿਹੜੇ ਕੋਈ ਭੈਣ ਭਰਾ ਮੰਗਦੇ, ਮੈਂ ਕਹਿੰਦਾ ਕਿਹੜੇ ਬੇਸ ਤੇ ਮੰਗਦੇ ਆ? ਮੈਨੂੰ ਬੜੀ ਸੁਣ ਕੇ ਬੜੀ ਗੱਲਾਂ ਤੋਂ ਹੈਰਾਨ ਹੁੰਦੀ ਆ। ਵੇਖੋ ਜੀ, ਇਹ ਭੱਜ ਭੱਜ ਲੋਕਾਂ ਦੇ ਘਰਾਂ 'ਚ ਕੜਾਹ ਸਮੋਸੇ ਖਾ ਖੂ ਕੇ ਆ ਜਾਂਦੇ ਆ, ਵਾਅਦੇ ਇੰਨੇ ਕੁ ਕਰ ਦਿੰਦੇ ਆ, ਉਹ ਵਿਚਾਰੇ ਮਗਰ ਮਗਰ ਫਿਰਦੇ ਆ। ਉਹਨਾਂ ਲੱਖ ਲੱਖ, 50-50 ਹਜ਼ਾਰ ਰੁਪਈਆ ਵਿਚਾਰੇ, ਜਦੋਂ ਵੇਖੋ ਇੱਕ ਮੀਟਿੰਗ ਕਰਾਈਏ ਨਾ ਐਮਐਲਏ ਸਾਹਿਬ ਦੀ, ਤੇ ਲੱਖ 50 ਹਜ਼ਾਰ ਰੁਪਈਆ ਵੀ ਕਿਸੇ ਗਰੀਬ ਆਦਮੀ ਲੱਗ ਜਾਂਦਾ। ਮੈਨੂੰ ਇਹ ਆਦਤ ਨਹੀਂ ਤੇ ਨਾ ਮੇਰੇ ਭਰਾ ਨੂੰ ਆਦਤ ਸੀ। ਆਪਣੀ ਜੇਬ ਚੋਂ ਖਰਚਾ ਕਰਕੇ ਅਸੀਂ ਭਾਈ ਐਮਐਲਏ ਬਣਾਉਂਦੇ ਰਹੇ ਹਾਂ। ਤੇ ਮੈਂ ਵਾਅਦਾ ਕਰਦਾ, ਜੇ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਜੱਲਣ ਜੀ ਨੇ ਸਾਨੂੰ ਟਿਕਟ ਨਾਲ ਨਵਾਜਿਆ, ਇੱਥੇ ਬੈਠੇ ਹੀ ਵੋਟਾਂ ਘਰ ਆਉਣਗੀਆਂ ਔਰ ਇੰਨੀ ਲੀਡ ਨਾਲ ਆਮ ਪਾਰਟੀ ਜਿੱਤੂਗੀ, ਰਿਕਾਰਡ ਹੀ ਟੁੱਟ ਜਾਣਗੇ, ਕਿਉਂਕਿ ਲੋਕ ਮੇਰੇ ਭਰਾ ਨੂੰ ਐਮਐਲਏ ਵੇਖਣਾ ਚਾਹੁੰਦੇ ਸੀ। ਤੇ ਅੱਜ ਵੀ ਮੇਰੇ ਭਰਾ ਦੇ ਨਾਲ ਉਹ ਭੈਣ ਭਰਾ ਖਲੋਤੇ ਆ ਔਰ ਹਮਦਰਦੀ ਤੌਰ ਤੇ ਵੇਖੋ, ਇੱਕ ਦੁਨੀਆ ਤੋਂ ਇਨਸਾਨ ਨੇ ਚਲੇ ਨਾ, ਦੂਜੀ ਸਿਆਸਤ ਕਰੇ, ਉਹ ਵੀ ਗੱਲ ਚੰਗੀ ਨਹੀਂ। ਤੇ ਮੇਰੇ ਭਰਾ ਨੇ ਕਿਸੇ ਦਾ ਮਾੜਾ ਹੀ ਨਹੀਂ ਕੀਤਾ। ਵਾਹਿਗੁਰੂ ਦੀ ਸਾਡੇ ਤੇ ਕਿਰਪਾ ਵਾ। ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਤੁਸੀਂ ਇਹ ਮੇਰੀ ਗੱਲ ਜ਼ਰੂਰ ਸਾਰੇ ਤੋਂ ਪਹੁੰਚਾਇਓ।
ਤਰਨਤਾਰਨ ਦੀ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਜਿਹੜੇ ਮੁੱਦੇ ਤਰਨਤਾਰਨ ਦੇ ਜਿਹੜੇ ਅਜੇ ਤੱਕ ਹੱਲ ਨਹੀਂ ਕੀਤੇ ਗਏ। ਅਗਰ ਗੱਲ ਕੀਤੀ ਜਾਵੇ ਤੇ ਜਿਹੜਾ ਕੂੜੇ ਦਾ ਡੰਪ ਆ, ਜਿਹੜਾ ਸ਼ਹਿਰ ਨਿਵਾਸੀਆਂ ਦੀ ਬੜੇ ਚਿਰ ਦੀ ਮੰਗ ਹੈ ਵੀ ਇਹ ਸ਼ਹਿਰ ਚੋਂ ਬਾਹਰ ਕੱਢਿਆ ਜਾਵੇ। ਨਗਰ ਕੌਂਸਲ ਦੇ ਜਿਹੜੇ ਕਰਮਚਾਰੀ, ਜਿਹੜੇ ਕੱਚੇ ਕਰਮਚਾਰੀ ਹੈ, ਜਿਹੜੇ 2000 ਮੇਰੇ ਖਿਆਲ 18 ਤੋਂ 19 ਤੋਂ ਅੱਜ ਤੱਕ ਉਹਨਾਂ ਦਾ ਕੋਈ ਸਮਾਧਾਨ ਨਹੀਂ ਹੋਇਆ। ਕੀ ਲੱਗਦਾ ਹੈ ਜਿਹੜੇ ਅਗਰ ਤੁਸੀਂ ਇਸ ਚੀਜ਼ ਨੂੰ ਵਾਚ ਕਰਦੇ ਪਏ ਹੋ ਜਾਂ ਤੁਸੀਂ ਸਪੋਰਟ ਕਰਦੇ ਪਏ ਹੋ ਜਾਂ ਤੁਹਾਨੂੰ ਟਿਕਟ ਮਿਲਦੀ ਆ, ਇਹਨਾਂ ਦੇ ਜਿਹੜੇ ਮੁੱਦੇ ਆ ਉਹ ਕਿੱਡੀ ਜਲਦੀ ਹੱਲ ਹੁੰਦੇ, ਜਿਹਨਾਂ ਕਰਕੇ ਜਿਹੜੇ ਸ਼ਹਿਰ ਵਾਸੀਆਂ ਨੂੰ ਜਿਹੜੀ ਆ ਜਿਹੜਾ ਕੂੜੇ ਦਾ ਡੰਪ, ਜਿਹੜਾ ਕੋਹੜ ਹੈ ਤਰਨਤਾਰਨ ਸ਼ਹਿਰ ਦੇ ਮੱਥੇ ਲੱਗਾ ਪਿਆ, ਉਹਨੂੰ ਦੂਰ ਕਰ ਸਕਦੇ?
ਵੇਖੋ ਜੀ, ਸ਼ਹਿਰ ਦਾ ਨਹੀਂ, ਸਾਡਾ ਬਾਰਡਰ ਬੈਲਟ ਦਾ ਵੀ ਬੜਾ ਕੰਮ ਹੋਣ ਵਾਲਾ ਵਾ। ਸ਼ਹਿਰ ਦੀਆਂ ਬੜੀਆਂ ਬੜੀਆਂ ਪ੍ਰੋਬਲਮਾਂ ਵਾ। ਵੇਖੋ, ਡੈਂਪ ਦਾ ਬਹੁਤ ਵੱਡਾ ਜਿਹੜਾ ਨਾ, ਉਹ ਇੱਥੋਂ ਡੈਂਪ ਜਿਹੜਾ ਉਹ ਸ਼ਹਿਰ ਤੋਂ ਬਾਹਰ ਚਾਹੀਦਾ। ਗਊਸ਼ਾਲਾ ਵੀ ਸਾਡੀ ਬਾਹਰ ਚਾਹੀਦੀ, ਤੁਸੀਂ ਗਊਸ਼ਾਲਾ ਦਾ ਨਾਂ ਨਹੀਂ ਲਿਆ। ਠੀਕ ਹੈ ਜੀ। ਵੇਖੋ, ਜਿਹੜਾ ਅੰਦਰ ਆਪਾਂ ਫਾਟਕ ਚਾਹੀਏ, ਉਹਦੇ ਉੱਤੇ ਪੁਲ ਚਾਹੀਦਾ ਸੀ ਓਵਰ, ਕਿੰਨੀ ਜਾਮ ਲੱਗਦਾ ਉੱਥੇ। ਨਾ ਟ੍ਰੈਫਿਕ ਦੀ ਸਮੱਸਿਆ ਵਾ, ਨਾ ਕੋਈ ਸਾਡੇ ਉੱਥੇ ਵੇਖੋ ਮੰਡੀ ਹੀ, ਉਹ ਮੰਡੀ ਵੀ ਬਾਹਰ ਚਾਹੀਦੀ ਹੈ। ਟਾਈਟ ਹੋ ਗਈ ਜਦੋਂ ਦਾ ਸ਼ਹਿਰ ਵੱਡਾ ਜ਼ਿਲ੍ਹਾ ਦੇ ਬਣ ਗਿਆ, ਜ਼ਿਲ੍ਹਾ ਬਣ ਗਿਆ, ਜ਼ਿਲ੍ਹੇ ਉਹ ਸਹੂਲਤਾਂ ਨਹੀਂ ਸਾਡੇ ਜ਼ਿਲ੍ਹੇ ਨੂੰ ਬਣੀਆਂ ਜਦੋਂ ਦਾ ਜ਼ਿਲ੍ਹਾ ਜਿਹੜਾ ਕੈਪਟਨ ਸਾਹਿਬ ਨੇ ਬਣਾਇਆ ਸੀ। ਠੀਕ ਹੈ ਜੀ। ਤੇ 100 ਕਰੋੜ ਰੁਪਈਆ ਜ਼ਿਲ੍ਹੇ ਨੂੰ ਦਿੱਤਾ, ਉਹ ਕਿੱਥੇ ਗਿਆ? ਉਹ ਤਰਨਤਾਰਨ ਸ਼ਹਿਰ ਵਾਸਤੇ ਆਇਆ ਸੀ, ਉਹ ਸਾਰਾ ਹੀ ਖਾ ਗਏ।
ਬੜੇ ਕੰਮ ਹੋਣ ਵਾਲੇ ਆ ਜਿਹੜੇ ਕਿ ਮੈਨੂੰ, ਮੇਰੇ ਭਰਾ ਨੂੰ ਨਿੱਜੀ ਤੌਰ ਤੇ ਪਤਾ ਵਾ। ਵੇਖੋ, ਅਜੇ ਤੱਕ ਸਾਡਾ ਪ੍ਰਧਾਨ ਹੀ ਨਹੀਂ ਥਾਪਿਆ ਗਿਆ ਯਾਰ। ਪਹਿਲਾਂ ਤਾਂ 12-14 ਸਾਲ ਬਾਅਦ ਤੇ ਇਹ ਇਲੈਕਸ਼ਨ ਹੋਈ ਤੇ ਸਾਡੇ ਕੋਲ ਪ੍ਰਧਾਨ ਹੀ ਨਹੀਂ ਬਣਿਆ। ਬੜੀ ਹੈਰਾਨਗੀ ਵਾਲੀ ਗੱਲ ਹੈ ਜੀ। ਜੇ ਪਹਿਲਾਂ ਜਿਹੜੇ ਪ੍ਰਧਾਨ ਬਣਦੇ ਰਹੇ ਆ, ਉਹ ਤੇ ਧੱਕੇ ਨਾਲ ਬਣਦੇ ਬੁੰਦੇ ਰਹੇ ਭਾਜੀ।
ਕਮੀ ਕਿਤੇ?
ਕਮੀ ਫਿਰ ਵੇਖੋ ਭਾਜੀ, ਗੱਲ ਸੁਣੋ, ਐਮਐਲਏ ਜਿਹੜੇ ਇਹ ਸੀ ਸਾਡੇ ਸਰਦਾਰ ਕਸ਼ਮੀਰ ਸਿੰਘ, ਉਹ ਭਲੇ ਮਾਨਸ ਸੀ। ਜਦੋਂ ਪਿਛਲੀ ਵਾਰੀ ਇਹਨਾਂ ਦੇ ਕੋਲੋਂ ਚੋਣ ਕਿਹੜੀ ਹੋਈ ਆ ਕਾਂਗਰਸ ਤੋਂ, ਧੱਕੇ ਨਾਲ ਪ੍ਰਧਾਨ ਬਿਠਾਤਾ ਨਾ ਸਾਰਿਆਂ ਨੇ। ਇਹ ਤਾਂ ਸਾਰੀ ਗੱਲ ਦਾ ਸਾਰਿਆਂ ਨੂੰ ਪਤਾ ਨਾ ਸ਼ਹਿਰ ਨੂੰ। ਐਤਕੀ ਜੇ ਚੋਣ ਹੋਈ ਆ ਤਾਂ ਉਹ ਵਿਚਾਰੇ ਇੰਨੇ ਨਹੀਂ ਸੀ, ਮਤਲਬ ਵੀ ਐਵੇਂ ਕਿਸੇ ਨੂੰ ਫੜ ਕੇ ਬਣਾ ਦੇ, ਉਹਨਾਂ ਦਾ ਇਰਾਦਾ ਕੋਈ ਚੰਗਾ ਪ੍ਰਧਾਨ ਬਣਾਵਾਂ। ਖਾਲੀ ਸੀਟ ਆ, ਕੰਮ ਨਹੀਂ ਹੋ ਰਿਹਾ ਜੀ। ਵਿਜੀਲੈਂਸ ਨੇ ਪਰਚਾ ਵੀ ਦਿੱਤਾ ਜੀ, ਪੈਸੇ ਵੀ ਜਮ੍ਹਾਂ ਹੋਏ, ਤੁਹਾਨੂੰ ਸਾਰਿਆਂ ਨੂੰ ਪਤਾ। ਆਉਣ ਵਾਲੇ ਸਮੇਂ 'ਚ ਜੇ ਭਾਜੀ ਵੇਖੋ, ਮੈਨੂੰ ਸਰਕਾਰ ਸਾਡੀ ਬਹੁਤ ਸਿਆਣੀ ਆ, ਭਗਵੰਤ ਮਾਨ ਜੀ, ਕੇਜਰੀਵਾਲ, ਸਾਡੀ ਟੀਮ ਸਾਰੀ ਬਹੁਤ ਸਿਆਣੀ ਆ ਔਰ ਵੇਖੋ ਇਮਾਨਦਾਰ ਉਹਨਾਂ ਨੇ ਬੰਦਾ ਲੱਭਣਾ ਤੇ ਚੰਗੀ ਛਵੀ ਵਾਲਾ ਲੱਭਣਾ ਔਰ ਧੱਕੜ ਵੀ ਚਾਹੀਦਾ ਸਾਨੂੰ ਬੰਦਾ। ਸਾਨੂੰ ਕਮਜ਼ੋਰ ਬੰਦਾ ਨਹੀਂ ਚਾਹੀਦਾ ਇੱਥੇ ਤਰਨਤਾਰਨ ਹਲਕੇ ਦੇ ਵਿੱਚ। ਇਹ ਵੀ ਗੱਲ ਹੈਗੀ ਜੇ, ਸਾਡਾ ਕਮਜ਼ੋਰੀ ਦਾ ਮਤਲਬ ਹੀ ਕੋਈ ਨਹੀਂ ਹੈ। ਸਾਨੂੰ ਜੇ ਚੰਗਾ ਬੰਦਾ ਮਿਲੂਗਾ, ਕੋਈ ਕੰਮ ਕਰਾਉਣ ਵਾਲਾ ਬਣੂਗਾ, ਫੇਰ ਹੀ ਐਮਐਲਏ ਬਣਦਾ ਵਾ। ਤੇ ਜੇ ਉਹਨੂੰ ਹੱਥ ਹੀ ਜੁੜ ਜਾਣੇ, ਭਾਜੀ ਹਾਂਜੀ ਆਇਓ ਜੀ, ਤੇ ਡਾਇਰੀ ਤੇ ਲਿਖ ਲਿਆ, ਤੁਹਾਡਾ ਲਿਖ ਲਿਆ ਵਾ, ਤੇ ਕੋਈ ਨਹੀਂ ਫੋਨ ਕਰ ਦਾਂਗੇ, ਇਹ ਨਹੀਂ। ਆਪਾਂ ਤੇ ਇੱਥੋਂ ਕੰਮ ਕਰਾ ਕੇ ਭੇਜਦੇ ਆ। ਜਿਹਦੇ ਘਰ ਭੀੜ ਹੋਊਗੀ ਨਾ ਜੀ, ਉੱਥੇ ਵੇਖਿਓ ਕਦੇ ਉਹਦੇ ਕੰਮ ਨਾ ਹੋਣਗੇ, ਕਿਉਂਕਿ ਜਦੋਂ ਕੰਮ ਨਹੀਂ ਹੁੰਦਾ ਭੀੜ ਹੀ ਲੱਗਣੀ ਹੈ। ਇਸ ਕਰਕੇ ਜੇ ਕਿਸੇ ਦਾ ਕੰਮ ਇੱਕ ਭੈਣ ਭਰਾ ਦਾ ਕਰਕੇ ਤੋਰ ਦੋ ਯਾਰ, ਨਾ ਇਹਨਾਂ ਨੇ ਕੰਮ ਕਰਨਾ, ਬਾਹਰ ਇਹਨਾਂ ਬੋਰਡ ਲਾਏ ਹੁੰਦੇ, ਸ਼ਨੀ ਐਤਵਾਰ ਮਿਲਾਂਗੇ ਜੀ।
ਚੀਮਾ ਜੀ, ਜੋ ਵੀ ਕੋਈ ਵਿਧਾਇਕ ਬਣਦਾ, ਤੁਹਾਡੇ ਦੋਵਾਂ ਭਰਾਵਾਂ ਦਾ ਅਹਿਮ ਰੋਲ ਹੁੰਦਾ ਸੀ, ਪਰ ਕੀ ਕੁਰਸੀ ਨਾਲ ਇੰਨਾ ਕੁ ਪਿਆਰ ਹੋ ਜਾਂਦਾ ਵਾ, ਜਦੋਂ ਤੁਸੀਂ ਕੰਮ, ਜਦੋਂ ਇੰਨੇ ਤੁਸੀਂ ਐਮਐਲਏ ਬਣਾਏ, ਵਿਧਾਇਕ ਬਣਾਏ ਆ, ਉਸ ਤੋਂ ਬਾਅਦ ਕੁਰਸੀ ਦਾ ਕੀ ਇੰਨਾ ਕੁ ਪਿਆਰ ਹੋ ਜਾਂਦਾ ਵੀ ਬਾਈ ਤੁਹਾਨੂੰ ਭੁੱਲ ਜਾਂਦੀ ਆ? ਕਿਉਂਕਿ ਤੁਸੀਂ, ਜਦੋਂ ਤੱਕ ਮੈਨੂੰ ਪਤਾ ਵਾ, ਤੁਹਾਡੇ ਕੋਲ ਮੇਰੇ ਖਿਆਲ ਕਰੀਬ 45 ਪਿੰਡ ਤਾਂ ਨਾਲ ਲੱਗਦੀ ਆ, ਬਾਰਡਰ ਬੈਲਟ ਪੂਰੀ ਨਾਲ ਲੱਗਦੀ ਆ, ਜਿੱਥੇ ਤੁਹਾਡੀ ਪੂਰੀ ਧਾਕ ਵੀ ਆ। ਕੀ ਇਹਨਾਂ ਦੇ ਦਿਮਾਗ ਜਾਂ ਉਹਨਾਂ ਦੇ ਕੀ ਕੁਰਸੀ ਦਾ ਲਾਲਚ ਹੁੰਦਾ ਵਾ, ਜਾਂ ਕੀ ਉਹਨਾਂ ਦੇ ਦਿਮਾਗ ਤੇ ਕਿਹੋ ਜਿਹੀ ਚੀਜ਼ ਬਹਿ ਜਾਂਦੀ ਹੈ ਜਿਹਦੇ ਕਰਕੇ ਵੀ ਜਿਹੜਾ ਇਸ ਚੀਜ਼ ਨੂੰ ਵਿਸਾਰ ਦਿੰਦੇ ਆ?
ਮੈਨੂੰ ਨਾ ਇਹ ਮੈਂ ਬੜੀ ਵਾਰੀ ਗੱਲ ਸੁਣਾਉਣਾ ਵਾਂ ਵੀ ਚਲੋ ਆਪਾਂ ਇਹ ਗੱਲ ਕਰਦੇ ਹਾਂ ਵੀ ਜਦੋਂ ਉਹਨਾਂ ਨੂੰ ਡਰ ਬੜਾ ਸੀ ਸੋਨੂ ਚੀਮੇ ਦਾ, ਸਾਡਾ ਦੋਵਾਂ ਭਰਾਵਾਂ ਦਾ ਇੰਨਾ ਕੁ ਡਰ ਪੈ ਜਾਂਦਾ ਸੀ ਵੀ ਜਿਹੜੇ ਛਾਂਗੂ ਮੰਗੂ ਉਹ ਕਹਿਣ ਲੱਗ ਪੈਂਦੇ ਸੀ, ਐਤਕੀ ਤੇ ਤੁਹਾਨੂੰ ਉਹਨਾਂ ਨੇ ਦੇਤੀ ਹੈ ਸਪੋਰਟ, ਅਗਲੀ ਵਾਰ ਇਹਨਾਂ ਨੇ ਆਪ ਤੇ ਬਹਿਣਾ ਹੈ ਕੁਰਸੀ ਤੇ ਆ ਕੇ। ਸਾਨੂੰ ਜੇ ਕੁਰਸੀ ਨਾਲ ਪਿਆਰ ਆਉਂਦਾ ਤਾਂ ਆਪ ਟਿਕਟ ਲੜਦੇ, ਆਪ ਜਾਂਦੇ ਲੀਡਰਾਂ ਕੋਲ। ਵੇਖੋ, ਸਾਡੀ ਅਕਾਲੀ ਦਲ 'ਚ ਵੀ ਚੰਗੀ ਸੀ, ਅਸੀਂ ਬਾਦਲ ਸਾਹਿਬ ਨੂੰ ਕਹਿੰਦੇ ਸਾਨੂੰ ਟਿਕਟ ਦਿਓ, ਪਰ ਨਹੀਂ ਲੈਣ ਗਏ ਟਿਕਟ। ਕਾਂਗਰਸ 'ਚ ਵੀ ਅਸੀਂ ਟਿਕਟ ਜਾਂਦੇ ਹਾਂ, ਵਿਨ ਕਰਦੇ ਹਾਂ, ਪਰ ਨਹੀਂ ਅਸੀਂ ਗਏ। ਆਪ ਵਾਲੇ ਵੀ ਵੇਖੋ, ਜਦੋਂ ਮਨੀਸ਼ ਸੋਧੀ ਹੈਗੇ, ਇਸ ਤੋਂ ਵੱਡੇ ਲੀਡਰ ਕਿਹੜੇ ਆਉਣੇ ਸਾਡੇ ਘਰੇ? ਅਸੀਂ ਉਹਨਾਂ ਨੂੰ ਕਹਿ ਸਕਦੇ ਸਾਨੂੰ, ਪਰ ਇਹ ਡਰਦੇ ਸਾਡੇ ਤੋਂ ਇਸ ਕਰਕੇ ਹੀ, ਸਾਡੇ ਕੋਲ ਵੋਟ ਬੈਂਕ ਸੀ, ਸਾਡੇ ਕੋਲ ਭੈਣ ਭਰਾ ਸੀ ਜ਼ਿਆਦੇ। ਇਹਨਾਂ ਨੂੰ ਇਹ ਅਸੀਂ ਇਹਨਾਂ ਨੂੰ ਕੁਐਸਚਨ ਪੁੱਟ ਕਰਦੇ ਵੀ ਕੰਮ ਕਿਉਂ ਨਹੀਂ ਕਰਦੇ।
ਇਹਨਾਂ ਨੂੰ ਪਤਾ ਸੀ ਵੀ ਸੋਨੂੰ ਚੀਮਾ ਜੇ ਇੱਕ ਵਾਰੀ ਬਣ ਗਿਆ ਨਾ ਤੇ ਉਹਨੇ ਲੱਥਣਾ ਨਹੀਂ ਸਾਡੇ ਕੋਲ। ਤਾਂ ਮੇਰੇ ਭਰਾ ਦਾ ਭਾਜੀ ਮਰਡਰ ਹੋਇਆ। ਮੇਰੇ ਭਰਾ ਦਾ ਮਰਡਰ ਨਹੀਂ ਸੀ ਹੋਣਾ, ਸਿਰਫ ਇਸੇ ਵਜ੍ਹਾ ਕਰਕੇ ਆ ਵੀ ਚੰਗੇ ਬੰਦੇ ਨੂੰ ਸਾਈਡ ਤੇ ਕਰੋ, ਕੁਰਸੀ ਤੇ ਇਹਨੇ ਆ ਕੇ ਬਹਿ ਜਾਣਾ, ਇਹਨੇ ਹਟਣਾ ਨਹੀਂ। ਮੈਂ ਤਾਂ ਐਤਕੀ ਆਪਣੀ ਸਾਰੀ ਪਾਰਟੀ ਨੂੰ, ਭੈਣ ਭਰਾਵਾਂ ਨੂੰ ਬੇਨਤੀ ਕਰਨ ਡਿਆ ਵਾਂ ਵੀ ਵੇਖੋ, ਮੈਂ ਇਸ ਕੰਮ ਦੇ ਵਿੱਚ ਆਪਣਾ ਭਰਾ ਵੀ ਗਵਾ ਲਿਆ ਤੇ ਮੇਰਾ ਹੱਕ ਨਹੀਂ ਬਣਦਾ। ਤੁਸੀਂ ਤਰਨਤਾਰਨ ਵਾਲੇ ਸਾਰੇ ਜ਼ਿਲ੍ਹੇ ਵਾਲੇ ਦੱਸ ਦਿਓ ਯਾਰ ਵੀ ਮੇਰੇ ਭਰਾ ਦੀ ਇਸ ਕੰਮ 'ਚ ਜਾਨ ਵੀ ਚਲੀ ਗਈ, ਉਹ ਗਰੀਬਾਂ ਦਾ ਹਮਦਰਦ ਬੰਦਾ ਸੀ। ਕੀ ਉਹਨੇ ਕਿਸੇ ਨੂੰ ਕੀ ਕਹਿੰਦਾ ਸੀ ਉਹ? ਕੀ ਸਾਡੇ ਕੋਲ ਨਜਾਇਜ਼ ਕਬਜ਼ੇ ਕਰਦਾ ਸੀ? ਸਮੈਕ ਵੇਚਦੇ, ਹੀਰੋਇਨ ਵੇਚਦੇ ਹਾਂ ਅਸੀਂ। ਬਾਕੀ ਭਾਜੀ ਲੋਕਾਂ ਨੂੰ ਨਹੀਂ ਅਸੀਂ ਬਰਦਾਸ਼ਤ ਦੋਵੇਂ ਜਣੇ, ਕਿਉਂਕਿ ਅਸੀਂ ਹਰ ਇੱਕ ਨੂੰ ਵੋਟ ਪਾ ਕੇ ਇੱਥੋਂ ਤੱਕ ਲਿਆਂਦਾ। aamaadmiparty ਸਾਨੂੰ ਚੰਗੀ ਲੱਗੀ ਤਾਂ ਅਸੀਂ ਭਾਜੀ ਐਤਕੀ ਸੇਵਾ ਕੀਤੀ ਇਹਨਾਂ ਦੇ ਕੰਮਾਂ ਨੂੰ ਅਸੀਂ ਐਮਐਲਏ ਬਣਾਇਆ। ਤੇ ਉਹ ਸਾਨੂੰ ਅਜੇ ਕੰਮ ਹੋਣੇ ਸੀ ਸਾਡੇ ਡਿਵੈਲਪਮੈਂਟ ਦੇ, ਤੇ ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ।
ਹੁਣ ਡਾਕਟਰ ਸੋਹਲ ਦੇ ਪਰਿਵਾਰ ਨੂੰ ਸਪੋਰਟ ਰਹੇਗੀ ਕਿ ਜਾਂ ਆਪਦੇ ਜਿਹੜੀ ਪਾਰਟੀ ਨਾਲ ਜਿਹੜੀ ਹਾਈ ਕਮਾਂਡ ਨਾਲ ਗੱਲਬਾਤ ਚੱਲਦੀ ਪਈ ਆ ਆਪਣੀ ਵਾਸਤੇ ਜੋੜ ਜਮਾਸ਼ ਵਾਸਤੇ?
ਵੇਖੋ ਜੀ, ਮੇਰੀ ਤਾਂ ਪਹਿਲਾਂ ਉਸ ਪਰਿਵਾਰ ਨਾਲ ਹਮਦਰਦੀ ਆ। ਉਹਨਾਂ ਦੀ ਮੈਨੂੰ ਫੁੱਲ ਸਪੋਰਟ ਤੇ ਮੇਰੀ ਉਹਨਾਂ ਨੂੰ ਫੁੱਲ ਸਪੋਰਟ ਨੇ। ਇੱਕ ਪੁਆਇੰਟ ਜੇ ਕਿਤੇ ਉਹ ਕਹਿਣ ਵੀ ਨਹੀਂ, ਮਤਲਬ ਵੀ ਬੇਟਾ ਤੂੰ ਆ, ਮੈਂ ਉਹਨਾਂ ਦੀ ਹਜੇ ਵਾਈਫ ਨਾਲ ਵੀ ਗੱਲ ਕਰਨ ਜਾਣਾ, ਤੇ ਫਿਰ ਮੈਂ ਆਪਣੀ ਪਾਰਟੀ ਨੂੰ ਆਪਣੀ ਬੇਨਤੀ ਪੂਰੀ ਕਰੂੰਗਾ। ਹਾਈ ਕਮਾਂਡ ਤੱਕ ਮੈਂ ਪਹੁੰਚਣ ਦੀ ਕਾਬਲੀਅਤ ਰੱਖਦਾ ਵਾਂ। ਮੈਂ ਸਾਰਿਆਂ ਨੂੰ ਕਹੂੰਗਾ ਵੀ ਮੇਰਾ ਵੀ ਧਿਆਨ ਰੱਖੋ।
ਕੀ ਸਟ੍ਰੈਟਜੀ ਕੀ ਆ, ਅਗਰ ਜੇ ਪਾਰਟੀ ਤੁਹਾਡੇ ਤੇ ਦਾਅ ਖੇਡਦੀ ਆ ਜਿਮਨੀ ਚੋਣ ਵਾਸਤੇ, ਫਿਰ ਤੁਹਾਡੀ ਸਟ੍ਰੈਟਜੀ ਕੀ ਹੈ, ਕਿਸ ਤਰ੍ਹਾਂ ਲੋਕਾਂ ਤੱਕ ਜਿਹੜੇ ਦਿਲਾਂ ਤੱਕ, ਕਿਉਂਕਿ ਪਿੰਡਾਂ 'ਚ ਤੇ ਗੁਰਦੀਪ ਝਬਾਲ ਬੈਲਟ ਦੀ ਗੱਲ ਕੀਤੀ ਹੈ ਤੁਹਾਡੇ ਨਾਲ ਆ, ਸ਼ਹਿਰ ਵਾਸੀਆਂ ਵਾਸਤੇ ਕਿੱਦਾਂ ਹੋਊਗਾ?
ਵੇਖੋ, ਮੈਂ ਰੋਜ਼ ਹੀ ਸ਼ਹਿਰ ਹੁੰਨਾ, ਤਰਨ ਤਾਰਨ ਹੁੰਨਾ, ਹਰ ਮੰਦਰਾਂ 'ਚ ਮੈਂ ਜਾਂਦਾ, ਠਾਕੁਰ ਦੁਆਰੇ ਦਾ ਪ੍ਰਧਾਨ ਬਣਾਇਆ ਉਹਨਾਂ ਗੁੜ ਵਾਲਿਆਂ ਨੂੰ, ਠੀਕ ਹੈ ਜੀ। ਸਾਰੇ ਇੱਕ ਨੂੰ ਮੈਂ ਜਾਣਦਾ, ਹਰ ਇੱਕ ਨੂੰ, ਪਹਿਲਿਆਂ ਨੂੰ ਵੀ ਜਾਣਦਾ ਤੇ ਹੁਣ ਦਿਆਂ ਨੂੰ ਵੀ ਜਾਣਦਾ। ਤੇ ਮੇਰਾ ਤਰਨ ਤਾਰਨ ਮੇਰੀ ਕਾਫੀ ਰਿਸ਼ਤੇਦਾਰੀ ਹੈ। ਮੇਰੀਆਂ ਭੂਆ ਵਾ ਉੱਥੇ, ਮੇਰੇ ਕੋਈ ਰਿਸ਼ਤੇਦਾਰ ਹੈ, ਕੋਈ ਚਾਚੇ ਆ, ਕੋਈ ਤਾਏ ਆ, ਹਰ ਇੱਕ ਭੈਣ ਭਰਾ ਦਾ ਕੰਮ ਕੀਤਾ ਅਸੀਂ।
ਇਹ ਕਹਿ ਸਕਦੇ ਤੁਹਾਡਾ ਹਲਕਾ ਜਿਹੜਾ ਹਲਕਾ ਹੈ, ਤੁਹਾਡਾ ਪਰਿਵਾਰ ਹੈ?
ਮੇਰਾ ਹਲਕਾ ਪਰਿਵਾਰ ਹੈ ਜੀ। ਮੈਂ ਤੇ ਹਮੇਸ਼ਾ ਹੀ, ਪੁੱਛ ਲਿਓ, ਸਾਡੀਆਂ ਰਿਸ਼ਤੇਦਾਰੀਆਂ ਵੀ, ਭੈਣ ਭਰਾ ਵੀ ਸਾਡੇ, ਤੇ ਕੋਈ ਹੈ ਹੀ ਨਹੀਂ ਸਾਡੇ 'ਚ ਮੇਰ ਤੇਰ। ਮੇਰਾ ਤੁਸੀਂ ਆਏ ਜੇ, ਤੁਹਾਨੂੰ ਕਿਸੇ ਨੇ ਰੋਕਿਆ? ਕਿਸੇ ਦਾ ਦਫ਼ਤਰ ਹੈਗਾ ਜੀ ਤਰਨਤਾਰਨ ਹਲਕੇ ਦੇ ਕਿਸੇ ਵੀ ਲੀਡਰ ਦਾ ਜਿਹੜੇ ਟਿਕਟਾਂ ਮੰਗਦੇ? ਦੱਸੋ ਤੁਸੀਂ ਮੈਨੂੰ ਦੱਸ ਦਿਓ, ਹੈਗਾ ਕਿਸੇ ਦਾ? ਆ ਤੁਹਾਡੇ ਭਰਾ ਛੋਟੇ ਵੀਰ ਦਾ ਹੈਗਾ ਜੀ ਇੱਥੇ। 24 ਘੰਟੇ ਦਰਵਾਜ਼ਾ ਖੁੱਲ੍ਹਾ ਜੀ, ਜਦੋਂ ਮਰਜ਼ੀ ਆਓ, ਨਿੱਤ ਤੱਕ ਆਓ। ਜਦੋਂ ਰਾਤ ਲੋੜ ਪਵੇ, ਮੇਰਾ 24 ਘੰਟੇ ਫੋਨ ਤੇ ਇੱਕੋ ਹੀ ਨੰਬਰ ਆ, 9815570452। ਨਾ ਮੈਂ ਕਦੀ ਦੂਜਾ ਫੋਨ ਰੱਖਿਆ ਤੇ ਨਾ ਕਦੀ ਬਲੌਕ 'ਚ ਹੀ ਪਾਏ ਕਿਸੇ ਦੇ ਨੰਬਰ। ਹਾਂ, ਇਹ ਹੋ ਸਕਦਾ ਮੈਂ 2-4 ਮਿੰਟ ਕਿਤੇ ਕਿਸੇ ਨਾਲ ਗੱਲ ਕਰਦਾ ਨਹੀਂ ਤਾਂ ਮੈਂ ਵਾਪਸ ਕਰਦਾ ਫੋਨ ਅਗਲੇ ਨੂੰ। ਤੇ ਸਾਰੇ ਭੈਣ ਭਰਾ ਜਾਣਦੇ ਮੈਨੂੰ, ਕਿਉਂਕਿ ਮੈਂ ਤੇ ਮੇਰਾ ਭਰਾ ਜਿਹੜਾ ਨਾ, ਮੈਂ 15 ਸਾਲ ਦਾ ਹਾਂ ਜਦੋਂ ਆਪਣੇ ਭਰਾ ਨਾਲ ਇਹ ਸੇਵਾ ਕਰਦਾ ਹਾਂ ਤਰਨਤਾਰਨ ਹਲਕੇ ਦੀ। ਤੇ ਮੈਂ ਉਹਦੀ ਬਦੌਲਤ ਇਹ ਮੰਗ ਰਿਹਾ ਵਾਂ ਵੀ ਜੇ ਮੇਰੇ ਭਰਾ ਨੇ ਕੋਈ ਤੁਹਾਡੇ ਲਈ ਇੱਕ ਵੀ ਕੰਮ ਕੀਤਾ ਨਾ, ਤੁਸੀਂ ਸਾਰੇ ਹਾਂ ਦਾ ਨਾਅਰਾ ਮਾਰੋ ਪਾਰਟੀ ਨੂੰ ਵੀ ਯਾਰ ਉਹਨਾਂ ਨੂੰ ਟਿਕਟ ਦਈਏ ਆਪਾਂ।
ਤੇ ਮੈਂ ਵਿਸ਼ਵਾਸ ਦਿਵਾਉਣਾ, ਭਗਵੰਤ ਮਾਨ ਜੀ ਦੇ ਮੈਂ ਗੋਡੇ ਫੜਾਂ, ਕੇਜਰੀਵਾਲ ਜੀ ਦੇ ਫੜਾਂ, ਮੈਂ ਤਰਨਤਾਰਨ ਨੂੰ ਨਮੂਨੇ ਦਾ ਸ਼ਹਿਰ ਬਣਾ ਕੇ ਦਿਖਾਊਂਗਾ। Thank you.
ਤਾਂ ਇਹ ਸਨ ਮੋਨੂ ਚੀਮਾ ਜੀ, ਜਿਹੜੇ ਸਰਪੰਚ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਡਾਕਟਰ ਸੋਹਲ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਲਈ ਹਾਅ ਦਾ ਨਾਅਰਾ ਮਾਰਿਆ ਸੀ ਤੇ ਨਾਲ ਇਹ ਵੀ ਗੱਲ ਕਹਿੰਦੇ ਵੀ ਅਗਰ ਡਾਕਟਰ ਸੋਹਲ ਦੇ ਪਰਿਵਾਰ ਇਹਨਾਂ ਨੂੰ ਜੇ ਉਹ ਇਲੈਕਸ਼ਨ ਲੜਦੇ ਠੀਕ ਆ, ਨਹੀਂ ਲੜਦੇ ਤੇ ਮੈਂ ਆਪਣੀ ਇੱਕ ਟਿਕਟ ਦੀ ਦਾਅਵੇਦਾਰੀ ਜ਼ਰੂਰ ਪੇਸ਼ ਕਰਾਂਗਾ ਹਾਈ ਕਮਾਂਡ ਤੱਕ ਤੇ ਜਿਹੜੇ ਸ਼ਹਿਰ ਦੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ। ਕਾਫੀ ਲੰਮਾ ਸਮਾਂ ਇਹਨਾਂ ਨੂੰ ਵਿਚਰਦਿਆਂ ਲੋਕਾਂ 'ਚ ਹੋ ਗਿਆ ਤੇ ਕਾਫੀ ਇਹਨਾਂ ਦਾ ਹੋਲਡ ਵੀ ਆ, ਕਿਉਂਕਿ ਮੋਨੂ ਚੀਮਾ, ਸੋਨੂ ਚੀਮਾ ਜਿਹੜਾ ਪਰਿਵਾਰ ਜਿਹੜਾ ਨਾਮ ਆ, ਇਹ ਹਰ ਇੱਕ ਜਿਹੜਾ ਜ਼ਿਲ੍ਹਾ ਤਰਨਤਾਰਨ ਜਾਂ ਹਲਕਾ ਤਰਨਤਾਰਨ ਦੇ ਲੋਕਾਂ ਦੇ ਦਿਲਾਂ 'ਚ ਵਸ ਚੁੱਕਿਆ ਵਾ ਤੇ ਲੋਕ ਇਹਨਾਂ ਨੂੰ ਪਿਆਰ ਕਰਦੇ ਆ। ਹੁਣ ਵੇਖਣਾ ਇਹ ਹੋਏਗਾ ਵੀ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਏਗਾ ਕਿ ਜਿਮਨੀ ਚੋਣ ਵਿੱਚ ਸੋਨੂ ਚੀਮਾ ਜੀ ਜਾਂ ਮੋਨੂ ਚੀਮਾ ਜਿਹੜੇ ਭਰਾ ਨੇ, ਜਿਨ੍ਹਾਂ ਦਾ ਬੜਾ ਵਕਾਰ ਸੀ, ਜਿਨ੍ਹਾਂ ਦਾ ਵਕਾਰ ਅਜੇ ਵੀ ਕਾਇਮ ਆ, ਤੇ ਕੀ ਇਹਨਾਂ ਨੂੰ ਹਾਈ ਕਮਾਂਡ ਟਿਕਟ ਦਿੰਦੀ ਆ ਜਾਂ ਫਿਰ ਇਹਨਾਂ ਦੀ ਜਿਹੜੀ ਸਪੋਰਟ ਸਦਕਾ ਹੀ ਹਲਕਾ ਤਰਨਤਾਰਨ ਦਾ ਫਿਰ ਵਿਧਾਇਕ ਦੁਬਾਰਾ ਬਣੇਗਾ। ਕੁਲਦੀਪ ਸਿੰਘ ਦੀਪਾ, KHABAR HUN TAK ਚੈਨਲ, ਤਰਨਤਾਰਨ।